ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਵੀਰ ਨਿਤਿਨ ਦੇ ਫਾਰਮ ਤੇ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਤੁਹਾਨੂੰ ਵਹਿੜਾਂ ਦਿਖਾਉਂਦੇ ਰਹਿੰਦੇ ਆ। ਜਦੋਂ ਵੀ ਆਪਾਂ ਇੱਥੇ ਵਿਜ਼ਿਟ ਕਰਦੇ ਆ ਦੋਸਤੋ, ਕੋਈ ਪੰਜ ਸੱਤ ਅੱਠ ਨਗ ਜਿਹੜੇ ਆ ਤੁਹਾਨੂੰ ਦਿਖਾ ਦਿੰਦੇ ਆ। ਅੱਜ ਤਕਰੀਬਨ ਤਕਰੀਬਨ ਕੋਈ ਅੱਠ ਤੋਂ ਦਸ ਕੁ ਨਗ ਆਪਾਂ ਤੁਹਾਨੂੰ ਦਿਖਾਉਣੇ ਆ। ਸਾਰੇ ਸੂਏ ਸੂਏ ਪਸ਼ੂ ਆ। ਵਹਿੜਾਂ ਖਾਸ ਤੌਰ ਤੇ ਹੋਣਗੀਆਂ ਐਚ ਐਫ ਬਰੀਡ ਦੇ ਵਿੱਚ, ਐਚ ਐਫ ਕ੍ਰੋਸਿੰਗ ਦੇ ਵਿੱਚ। ਵੈਸੇ ਕੁਆਲਿਟੀ ਵੈਰਾਈਟੀ ਜਿਹੜੀ ਦੋਸਤੋ ਹਰੇਕ ਤਰ੍ਹਾਂ ਦੀ ਆਉਂਦੀ ਰਹਿੰਦੀ ਆ, ਤੇ ਬਾਕੀ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਰੱਖ ਲਿਓ। ਤੇ ਵੱਡੀ ਗਿਣਤੀ ਦੇ ਵਿੱਚ ਅੱਜ ਵਹਿੜਾਂ ਹੋਣਗੀਆਂ ਅੱਠ ਤੋਂ ਦਸ। ਬਾਕੀ ਪੂਰੀ ਡਿਟੇਲ ਆਪਾਂ ਭਾਜੀ ਬਿੱਲਾ ਬਿੱਲੇ ਤੋਂ ਲੈ ਲਾਂਗੇ, ਪੂਰੀ ਇਨਫੋਰਮੇਸ਼ਨ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰ ਦਿਆਂਗੇ। ਵੀਰ ਨਿਤਿਨ ਤੋਂ ਪਹਿਲਾਂ ਦੋਸਤੋ ਆਪਾਂ ਜਾਣਕਾਰੀ ਲੈਂਦੇ ਹੁੰਦੇ ਸੀ, ਵੀਰ ਨਿਤਿਨ ਫੋਰਨ ਚਲੇ ਗਏ ਨੇ, ਠੀਕ ਹੈ ਜੀ, ਕੈਨੇਡਾ ਗਏ ਚਲੇ ਨੇ। ਉਸ ਉਹਨਾਂ ਤੋਂ ਬਾਅਦ ਭਾਜੀ ਬਿੱਲਾ ਆਪਣੇ ਨਾਲ ਆ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ। ਸਭ ਤੋਂ ਪਹਿਲਾਂ ਭਾਜੀ ਬਿੱਲਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਠੀਕ ਠਾਕ ਸਿਹਤਾਂ?
ਹਾਂ, ਸਭ ਠੀਕ ਠਾਕ ਹੈ ਜੀ।
ਮਾਰੀ ਜਾਂਦੇ ਛਾਲਾਂ?
ਸੁਣਾਓ। ਆਹ ਮਾਰਨੀਆਂ ਛਾਲਾਂ ਬੁੱਢਿਆਂ ਨੂੰ, ਜਿੰਨੀਆਂ ਛਾਲਾਂ ਮਾਰਨੀਆਂ।
ਹੁਣ ਹੁਣ ਕੰਮ ਅੱਗੇ ਤਾਂ ਜੋੜ ਮੇਲਾ ਦੋਵਾਂ ਦਾ ਹੀ ਚੱਲ ਜਾਂਦਾ, ਹੁਣ ਇਕੱਲੇ ਨੂੰ ਇਕੱਲੇ ਨੂੰ ਦੇਖ ਰੇਖ ਕਰਨੀ ਪੈਂਦੀ ਹੈ। ਇੱਥੇ ਵੀ ਸਾਂਭ ਸਵਈਆ, ਬਾਹਰ ਵੀ ਭੱਜ ਦੌੜ
ਇਹ ਆ ਹੁਣ ਕਰਨਾ, ਆਹ ਸਾਰਾ ਕੁਝ ਵੇਖਣਾ ਪੈਣਾ ਹੁਣ ਤੇ।
ਆ। ਤੇ ਅੱਜ ਭਾਜੀ ਆਪਣੇ ਕੋਲ ਪਸ਼ੂ ਕਿੰਨੇ ਵਿਕਾਊ ਆ ਟੋਟਲ ਜਿਹੜੇ ਆਪਾਂ ਗਿਣਤੀ?
ਟੋਟਲ ਨੌ ਗਾਵਾਂ ਨੇ।
ਨੌ ਗਾਵਾਂ ਨੇ, ਸੂਈਆਂ ਸਵਾਈਆਂ ਨੇ ਸਾਰੀਆਂ, ਬੋਲੇ ਬੋਲੇ ਚ ਜਾਂ ਦੁੱਧ ਚ ਚੱਲਣ ਡਈਆਂ?
ਹਾਂਜੀ, ਸਾਰੀਆਂ ਸੂਈਆਂ ਜੀ। ਨਹੀਂ, ਦੋ ਤਿੰਨ ਦੇ ਬੋਲੇ ਚ ਆ।
ਅੱਛਾ ਜੀ।
ਹਾਂਜੀ
ਲਓ ਵੀ ਨਾਲ ਦੀ ਨਾਲ ਹੀ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਆ, ਨਾਲ ਦੀ ਨਾਲ ਹੀ ਆਪਾਂ ਡਿਟੇਲ ਲਈ ਚੱਲਾਂਗੇ, ਕਿਉਂਕਿ ਪਸ਼ੂ ਜ਼ਿਆਦੇ ਆ, ਵਹਿੜਾਂ ਜ਼ਿਆਦੀਆਂ ਨੇ, ਇਸ ਕਰਕੇ ਬਰੀਕੀ ਦੇ ਵਿੱਚ ਆਪਾਂ ਬਿਲਕੁਲ ਜਿਹੜੀ ਡਿਟੇਲ ਵੀ ਲੈਣੀ ਹੈ ਤੇ ਨਾਲ ਦੀ ਨਾਲ ਪਸ਼ੂ ਖੋਲ ਕੇ ਵੀ ਤੁਹਾਨੂੰ ਤੋਰ ਕੇ ਦਿਖਾਉਣਾ।
ਹਾਂਜੀ
ਸੋ ਪਹਿਲੇ ਨੰਬਰ ਤੋਂ ਸ਼ੁਰੂਆਤ ਇਧਰੋਂ ਕਰ ਲਵਾਂਗੇ, ਠੀਕ ਹੈ ਜੀ। ਤੇ ਆਜੋ ਭਾਜੀ, ਆਜੋ।
ਹਾਂਜੀ।
ਇਹ ਪਹਿਲੇ ਨੰਬਰ ਤੇ ਜਿਹੜੀ ਆਪਣੇ ਕੋਲ ਵੱਛੀ ਹੈ, ਇਹ ਕਿੰਨਵਾਂ ਸੂਆ ਜੀ?
ਉਹ ਪਹਿਲੇ ਸੂਏ ਛੇ ਦੰਦ ਆ।
ਛਿੱਗੀ ਆ।
ਹਾਂ, ਖੋਲ ਲਾ।
ਲਓ ਜੀ, ਪਹਿਲਾ ਸੂਆ ਦੋਸਤੋ ਛਿੱਗੀ ਆ। ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਉਹਨੂੰ ਸੂਈ ਨੂੰ ਦਸ ਬਾਰਾਂ ਦਿਨ ਹੋ ਗਏ।
ਦਸ ਬਾਰਾਂ ਦਿਨ ਹੋ ਗਏ ਆ।
ਹਾਂਜੀ, ਮਗਰ ਵੱਛਾ, ਮਗਰ ਵੱਛਾ।
ਬੱਚਾ ਦੇ ਮਗਰ ਬੱਚਾ ਮਗਰ ਆ।
ਹਾਂਜੀ,
ਲਓ ਵੀ ਦਸਾਂ ਬਾਰਾਂ ਦਿਨਾਂ ਦੀ ਸੂਈ ਹੈ, ਬੱਚਾ ਮਗਰ ਆ। ਤੇ ਵੱਛੀ ਦੋਸਤੋ ਬਹੁਤ ਪਿਆਰੀ ਆ, ਕੱਦ ਕੱਦ ਵੱਡਾ। ਬਾਕੀ ਆਪਾਂ ਤੁਹਾਨੂੰ ਖੋਲ ਕੇ ਇੱਕ ਵਾਰੀ ਤਸੱਲੀ ਨਾਲ ਤੋਰ ਕੇ ਦਿਖਾ ਦਿੰਨੇ ਆ। ਤੇ ਇਸ ਵਕਤ ਕਿੰਨੇ ਕੁ ਦੁੱਧ ਤੇ ਚੱਲਣ ਡਈ ਹੈ ਜੀ?
ਇਹ ਫਿਰ ਅਠਾਰਾਂ ਉੱਨੀ ਕਿਲੋ ਦੁੱਧ ਹੈਗਾ ਜੀ।
ਅਠਾਰਾਂ ਉੱਨੀ ਕਿਲੋ।
ਹਾਂ,
ਲਓ ਵੀ ਅਠਾਰਾਂ ਉੱਨੀ ਕਿਲੋ ਦੋਸਤੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ।
ਬਾਕੀ
ਤੇ ਬਾਕੀ ਬਰੀਡ ਵੇਖੋ, ਆਹ ਦੇਖੋ ਬਰੀਡ ਵੇਖੋ, ਮਗਰ ਵੱਛਾ ਤੇ ਦਿਨ ਤਕਰੀਬਨ ਇਹਨੂੰ ਬਾਰਾਂ ਤੇਰਾਂ ਹੀ ਹੋਏ ਆ ਜੇ ਸੂਈ ਨੂੰ, ਠੀਕ ਹੈ ਜੀ।
ਬਰੀਡ ਬੜੀ ਆ।
ਤੇ ਕੱਦ ਵੱਡਾ ਪੂਰਾ, ਠੀਕ ਹੈ ਜੀ, ਵੱਡੇ ਕੱਦ ਕਾਠ ਦੇ ਵਿੱਚ ਆ। ਅੱਛਾ ਬਿੱਲੇ ਭਾਜੀ, ਥੋੜੇ ਮਗਰਲੇ ਥਣ ਛੋਟੇ ਨੇ ਪੂਰੇ ਆ?
ਨਾ ਨਾ, ਥਣ ਪੂਰੇ ਪਸਮ ਕੇ, ਚਵਾਈ ਹੱਥ ਨਾਲ ਹੀ ਹੁੰਦੀ ਆ।
ਅੱਛਾ ਜੀ, ਹਾਂ, ਤੇ ਚੁਆਈ ਪੂਰੀ ਹੱਥਾਂ ਨਾਲ ਹੀ ਹੁੰਦੀ ਆ, ਰੋਗ ਉੱਪਰੋਂ ਫੜਿਆ ਜਾਂਦਾ ਇਹਦਾ।
ਸਾਡੇ ਕੋਲ ਕਿਹੜੀ ਮਸ਼ੀਨ ਆ, ਹੱਥ ਨਾਲ ਹੀ ਚਵਾਈ ਹੁੰਦੀ ਹੈ।
ਤੇ ਜਿਹੜਾ ਹੁਣ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ,
ਹੈਗਾ ਇੰਨਾ ਦੁੱਧ ਖੁੱਲਾ, ਭਾਵੇਂ ਜਿਸ ਤਰ੍ਹਾਂ ਮਰਜ਼ੀ, ਇੰਨਾ ਦੁੱਧ ਹੈਗਾ ਖੁੱਲਾ।
ਠੀਕ ਆ। ਇਹਦਾ ਬੱਚਾ ਕਿਹੜਾ ਸੀਗਾ?
ਬੱਚਾ ਬੱਚਾ ਜੇ।
ਬੱਚਾ।
ਹਾਂਜੀ,
ਲਓ ਜੀ, ਮੇਲ ਕਾਫ ਆ ਬੱਚਾ ਇਹਦਾ, ਠੀਕ ਹੈ ਜੀ।
ਬੱਚਾ ਉਹ ਬਹੁਤ ਵੱਡਾ ਜੀ।
ਆ ਚਿੱਟਾ ਜਿਹੜਾ ਆ, ਲਓ ਜੀ, ਆ ਬੱਚਾ ਇਹਦਾ ਚਿੱਟਾ ਮੇਲ ਕਾਫ, ਠੀਕ ਹੈ ਜੀ।
ਹੋਰ
ਤੇ ਇਹ ਭਾਜੀ ਦਵਾਂਗੇ ਕਿੰਨੇ ਦੀ? ਵੱਛੀ ਹੁੰਦੀ ਕਿੰਨੇ ਦੀ? ਹਾਂ ਨਾ ਅੱਜ
ਹਾਂ ਨਾ, ਮੁੱਲ ਤੇ ਸੱਤਰ ਹਜ਼ਾਰ, ਪੈਂਹਠ ਹਜ਼ਾਰ ਦੀ ਦੇ ਦਾਂਗੇ ਜੀ।
ਪੈਂਹਠ ਹਜ਼ਾਰ ਦੀ।
ਹਾਂਜੀ
ਮੁੱਲ ਆਪਾਂ ਉਹੀ ਪਾਉਣੇ ਆ ਵੀ ਜਿਹੜੇ ਮਤਲਬ ਕਿ ਦੋ ਚਾਰ ਸੌ ਰੁਪਇਆ ਮਾਨਤਾਨ ਹੋ ਜੇ ਵਿੱਚੋਂ ਬਸ।
ਹਾਂਜੀ, ਕਰ ਦਾਂਗੇ ਮਾਨ ਤਾਨ ਹੋਰ ਕਰ ਦਾਂਗੇ।
ਠੀਕ ਆ,
ਬਾਕੀ ਵਹਿੜ ਬਹੁਤ ਚੰਗੀ, ਦੁੱਧ ਇੰਨਾ ਹੈਗਾ ਜੀ।
ਠੀਕ ਆ ਜੀ,
ਹਾਂਜੀ, ਦੁੱਧ ਉਹ ਦੱਸਾਂਗੇ ਜਿੰਨਾ ਹੋਊਗਾ।
ਆ ਬਿਲਕੁਲ। ਲਓ ਵੀ ਅਗਲੀ ਵੈੜ ਵੀ ਵੀਰੇ ਕੱਢ ਲਿਓ।
ਹਾਂਜੀ, ਇਹ ਨਹੀਂ ਆ ਖੋਲ ਇਹ ਵੀ ਲੈ।
ਇੱਕ ਦੂਜੇ ਨੰਬਰ ਤੇ ਵੈੜ ਦਿਖਾ ਦਿੰਦੇ ਆ, ਪੈਂਹਠ ਹਜ਼ਾਰ ਦੀ ਦੋਸਤੋ ਪਹਿਲੇ ਨੰਬਰ ਵਾਲੀ ਵੱਛੀ ਹੋ ਜਾਊਗੀ। ਆ ਦੂਜੇ ਨੰਬਰ ਤੇ ਜਿਹੜੀ ਇਹਦਾ ਕਿਵੇਂ ਆ ਸੂਆ, ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਦੂਜੇ ਸੂਏ ਜੇ, ਇਹਨੂੰ ਪੰਜ ਛੇ ਦਿਨ ਹੋ ਗਏ ਸੂਈ ਨੂੰ, ਤੇ ਮਗਰ ਵੱਛੀ ਜੇ ਦੇ ਆ ਵੇਖੋ।
ਹਾਂਜੀ, ਅੱਛਾ ਜੀ, ਮਗਰ ਵੱਛੀ ਹੈ ਦੋਸਤੋ, ਦੂਜਾ ਸੂਆ ਤੇ ਪੰਜਾਂ ਛੇਆਂ ਦਿਨਾਂ ਦੀ ਸੂਈ ਹੈ ਤਕਰੀਬਨ। ਇਹ ਵੀ ਹੁਣ ਦੁੱਧ ਤੇ ਚੜ ਗਈ, ਕਿੰਨੇ ਕੁ ਤੇ ਆ ਗਈ ਆ?
ਹਾਂ, ਇਹ ਇੱਕੀ ਬਾਈ ਕਿਲੋ ਦੁੱਧ ਹੋਊ ਇਹਦਾ ਜੀ।
ਵੀਹ ਤੋਂ ਪਲੱਸ ਇੱਕੀ ਬਾਈ ਤੇ ਜਿਹੜੀ ਕਿਸਾਨ ਵੀਰੋ ਚੱਲਣ ਡਈ ਆ, ਮਗਰ ਵੱਛੀ ਆ ਗਈ।
ਹਾਂ
ਬਾਕੀ ਹਵਾਨਾ ਚੱਡਾ ਵੇਖੋ ਤੁਸੀਂ, ਠੀਕ ਆ ਜੀ। ਨਾਰਮਲੀ ਜੱਜਮੈਂਟ ਕਰ ਲਓਗੇ ਤੁਸੀਂ ਹਵਾਨਾ ਲੇਵਾ ਵੇਖ ਕੇ। ਸੋ ਰੰਗ ਪ੍ਰਿੰਟ ਫੈਸ਼ਨ ਫੂਸ਼ਨ ਬਹੁਤ ਆ। ਦੂਜਾ ਸੂਆ ਵੱਛੀ ਆ, ਪੰਜਾਂ ਛੇਆਂ ਦਿਨਾਂ ਦੀ ਸੂਈ ਆ, ਮਗਰ ਵੀ ਵੱਛੀ ਆ ਗਈ ਆ। ਬਾਕੀ ਥਣ ਵੇਖੋ ਤੁਸੀਂ, ਪੂਰਾ ਹੱਥੀ ਚਵਾਈ ਵਾਲਾ ਤੇ ਵੀਹ ਲੀਟਰ ਤੋਂ ਪਲੱਸ ਇੱਕੀ ਬਾਈ ਇੱਕੀ ਲੀਟਰ ਤੇ ਜਿਹੜੀ ਇਸ ਵਕਤ ਤੇ ਚੱਲਣ ਡਈ ਆ। ਬਹੁਤ ਖੂਬਸੂਰਤ ਆਹ ਵੱਛੀ ਡੱਬੀ ਇਹਦੀ ਆ।
ਹਾਂ ਵੱਛੀ। ਹਾਂਜੀ,
ਲਓ ਜੀ, ਆਹ ਡੱਬੀ ਵੱਛੀ ਇਸੇ ਦੀ ਆ, ਠੀਕ ਆ ਜੀ।
ਹਾਂ,
ਤੇ ਨਗ ਜਿਹੜੇ ਦੋਸਤੋ ਵੱਡੀ ਗਿਣਤੀ ਦੇ ਵਿੱਚ ਆ, ਮੈਂ ਫਿਰ ਜ਼ਿਕਰ ਕਰ ਦਿੰਦਾ ਵੀ ਅੱਠ ਨੌ ਨੌ ਨਗ ਨੇ। ਸੋ ਜਿੰਨੀ ਕੁ ਡਿਟੇਲ ਹੈ ਲੋੜੀ ਦੀ ਆ, ਜਿੰਨੀ ਕੁ ਬਿਲਕੁਲ ਆਪਾਂ ਨੂੰ ਜ਼ਰੂਰਤ ਆ ਡਿਟੇਲ ਦੀ, ਓਨੀ ਆਪਾਂ ਲੈ ਕੇ ਤੇ ਪਸ਼ੂ ਦਿਖਾ ਕੇ ਬਿਲਕੁਲ ਨਾਲ ਦੀ ਨਾਲ ਹੀ ਰੇਟ ਪੁੱਛ ਕੇ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਬਾਕੀ ਆਪਣਾ ਫੋਨ ਤੁਸੀਂ ਚੱਕੋ ਤੇ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਣ ਡਏ ਆ। ਇਹਦਾ ਮੁੱਲ ਭਾਜੀ ਕੀ ਕਰਾਂਗੇ?
ਮੁੱਲ ਤੇ ਲੱਖ ਵੀ ਮੰਗਦੇ, ਪਚਾਨਵੇਂ ਮੰਗਦੇ, ਬਾਨਵੇਂ ਹਜ਼ਾਰ ਦੀ ਦੇ ਦਾਂਗੇ ਜੀ।
ਬਾਨਵੇਂ ਦੀ।
ਹਾਂਜੀ,
ਠੀਕ ਹੈ ਜੀ। ਲਓ ਵੀ ਬਾਨਵੇਂ ਹਜ਼ਾਰ ਦੀ ਦੋਸਤੋ ਤੁਹਾਨੂੰ ਮਿਲ ਜੂਗੀ, ਇੱਕੀ ਲੀਟਰ ਅੱਜ ਛੇ ਪੰਜਾਂ ਛੇ ਦਿਨਾਂ ਦੀ ਸੂਈ ਦੇ ਥੱਲੇ ਦੁੱਧ ਹਾਜ਼ਰ ਆ, ਠੀਕ ਆ ਜੀ। ਅੱਗੇ ਨੈਕਸਟ ਆਪਾਂ ਤੁਹਾਨੂੰ ਅਗਲੀ ਵੈੜ ਵੀ ਦਿਖਾ ਦਿੰਦੇ ਆ। ਪੂਰੀ ਗੁੰਦੀ ਪਈ ਆ, ਰਾਜੀ ਆ, ਵਜਨ ਲੋਡ ਵਾਲੀ ਆ, ਠੀਕ ਆ ਜੀ।
ਹੌਲੀ ਹੌਲੀ।
ਬਾਕੀ ਫੇਸ ਫੂਸ ਕੁਆਲਿਟੀ ਆਜ ਹੈਗੀ, ਠੀਕ ਆ ਜੀ। ਜਿਵੇਂ ਆਪਾਂ ਮੀਨੀਆਂ ਵੇਖਦੇ ਆ, ਹੈ ਆਹ ਵੇਖੋ ਕਲਿੱਪ ਬਣੇ ਇਹਦੇ।
ਹਾਂ, ਬਹੁਤ ਸੋਹਣੀ ਵੱਛੀ ਆ, ਥਣ ਹਵਾਨੇ ਦੀ ਬੜੀ ਖਬਰਦਾਰ ਆ।
ਅੱਛਾ, ਇਹਨੂੰ ਭਾਜੀ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਤਿੰਨ ਤੀਜਾ ਦਿਨ ਜੇ।
ਤੀਜਾ ਦਿਨ ਆ।
ਹਾਂਜੀ, ਇਹਦਾ ਇਹਦਾ ਉਹ ਵੱਛਾ ਜੇ ਨਾੜੂ ਨਾਲ ਆ।
ਲਓ ਜੀ, ਤੀਜਾ ਦਿਨ ਅੱਜ ਦੋਸਤੋ ਸੂਈ ਨੂੰ। ਆਹ ਡੱਬਾ ਬੱਚਾ ਇਹਦਾ ਹੀ ਆ।
ਹਾਂਜੀ,
ਠੀਕ ਆ ਜੀ। ਲਓ ਜੀ, ਤੀਜਾ ਦਿਨ ਆ, ਨਾੜੂਆ ਨਾਲ ਆ ਬੱਚੇ ਦੇ ਪ੍ਰੋਪਰ, ਤੁਹਾਨੂੰ ਦਿਖਾ ਦਾਂਗੇ ਬੇਸ਼ੱਕ ਆਪਾਂ।
ਚੱਕ ਲਾ ਕੇ।
ਵੱਛਾ ਮਗਰ ਇਹਦੇ,
ਹਾਂਜੀ, ਬੜੀ ਸੀਲ ਸੂਲ ਬੜੀ ਆ ਇਹਨੂੰ ਬੜਾ, ਮੈਂ ਨਾ ਕਦੇ ਗੱਲਾਂ ਹੀ ਕਰੇ ਆ।
ਆਰਡਰ ਬੜਾ ਕੰਪੈਕਟ ਆ। ਲਓ ਜੀ, ਫਿਕਸ ਹਵਾਨਾ ਚੱਡਾ ਤੇ ਇਸ ਵਕਤ ਅੱਜ ਤੀਜੇ ਦਿਨ ਦੇ ਦੌਰਾਨ ਹੀ।
ਪੰਦਰਾਂ ਕਿਲੋ ਦੁੱਧ ਹੈਗਾ ਜੀ ਹੁਣ ਇਹ ਤੀਜੇ ਦਿਨ ਤੇ ਪੰਦਰਾਂ ਕਿਲੋ ਦੁੱਧ ਹੈਗਾ ਜੀ ਹੁਣ ਵੀ।
ਲਓ ਵੀ ਪੰਦਰਾਂ ਕਿਲੋ ਦੋਸਤੋ ਕੱਚਾ ਬੋਲਾ ਮੰਨ ਲਓ, ਬੋਲਾ ਮੰਨ ਲਓ, ਪੰਦਰਾਂ ਕਿਲੋ ਸਟਾਰਟਿੰਗ ਸਟਾਰਟਿੰਗ ਆ ਤੇ ਫਿਕਸ ਬਿਲਕੁਲ ਖੁੱਚਾ ਤੋਂ ਗੇਟ ਉੱਚਾ ਲੇਵਾ, ਫਿਕਸ ਹਵਾਨਾ।
ਬਾਕੀ ਦੁੱਧ ਵੀਹ ਕਿਲੋ ਦੇ ਜੂ ਵੱਛੀ ਇਹ।
ਅੱਛਾ ਜੀ, ਆਹ ਦੇਖੋ ਜੀ, ਬਾਕੀ ਨਾੜਾ ਨੂੜਾ ਵੇਖੋ ਹਵਾਨੇ ਲੇਵੇ ਦੇ ਉੱਪਰ।
ਹਾਂਜੀ,
ਲਓ ਜੀ, ਬਾਕੀ ਫੇਸ ਕੁਆਲਿਟੀ ਚੰਗੀ ਆ, ਫੈਸ਼ਨ ਫੂਸ਼ਨ ਬਹੁਤ ਆ, ਚਮਕ ਦਮਕ ਬੜੀ ਆ। ਵੈੜ ਦੀ ਸ਼ਾਈਨਿੰਗ ਸ਼ੂਨਿੰਗ ਤੁਸੀਂ ਆ ਚੈੱਕ ਕਰ ਲਓ। ਇਹ ਦਵਾਂਗੇ ਕਿੰਨੇ ਦੀ ਭਾਜੀ ਆਪਾਂ ਅੱਜ?
ਮੁੱਲ ਇਹਦਾ ਜੇ ਪੈਂਹਠ ਮੰਗ ਲਓ, ਭਾਵੇਂ ਸੱਤਰ ਮੰਗ ਲਓ, ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ, ਬਾਹਠ ਦੀ ਐਂਡ ਤੋਂ ਐਂਡ ਹੀ ਹੋ ਗਿਆ ਕੰਮ।
ਹਾਂਜੀ ਹਾਂਜੀ,
ਠੀਕ ਆ। ਲਓ ਵੀ ਬਾਹਠ ਹਜ਼ਾਰ ਦੀ ਮਿਲ ਜੂਗੀ। ਹਾਂਜੀ, ਤੋੜ ਲਈਏ। ਇਹ ਬਾਹਠ ਹਜ਼ਾਰ ਦੀ ਦੋਸਤੋ ਮਿਲ ਜੂਗੀ। ਮਗਰ ਇਹਦੇ ਬੱਚਾ, ਤਿੰਨਾਂ ਦਿਨਾਂ ਦੀ ਸੂਈ ਆ ਤੇ ਦੂਜਾ ਸੂਆ ਹੈ, ਦੂਜੇ ਰੀਜਨ ਵਾਲਾ ਆਹ ਲੱਗਣ ਨੂੰ ਐ ਲੱਗਦਾ ਜਿਵੇਂ ਪਲੂਣ ਪਹਿਲਾਂ ਸੂਈ ਵੱਛੀ ਹੁੰਦੀ ਹੈ।
ਦੂਜੇ ਦੂਜੇ ਸੂਏ। ਆਹ ਨਹੀਂ, ਉਸ ਤਰ੍ਹਾਂ ਪਹਿਲਣ ਵੀ ਆਖ ਦਿੰਦੇ, ਉਹ ਤੇ ਕਹਿੰਦੇ ਪਹਿਲਣ ਹੈ, ਮੈਂ ਨਾ ਦੂਜੇ ਹੋਊਗੀ।
ਹਾਂ, ਠੀਕ ਆ ਜੀ।
ਹਾਂਜੀ
ਲਓ ਵੀ ਦੂਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਤੇ ਵੱਛੀ ਬੜੀ ਪਿਆਰੀ ਆ, ਹਾਈਟ ਮੀਡੀਅਮ ਦੇ ਵਿੱਚ।
ਹਾਂਜੀ,
ਇੱਕ ਦੋਸਤੋ ਇਧਰ ਚੌਥੇ ਨੰਬਰ ਤੇ ਤੁਹਾਨੂੰ ਵਹਿੜ ਦਿਖਾਵਾਂਗੇ। ਗੋਰਾ ਰੰਗ ਆ, ਕੱਦ ਕਾਠ ਵੱਡਾ, ਚਿੱਟੇ ਰੰਗ ਦੇ ਵਿੱਚ ਵੱਛੀ ਆ ਤੇ ਸੂਈ ਸਵਾਈ ਆ, ਫੁੱਲ ਵੱਡੀ ਕੱਦ ਕਾਠੀ ਦੀ ਆ। ਇਹਦਾ ਭਾਜੀ ਕਿੰਨਵਾਂ ਸੂਆ ਤੇ ਕਿੰਨੇ ਦਿਨਾਂ ਦੀ ਸੂਈ ਆ?
ਇਹ ਸੂਏ ਪਹਿਲੇ ਜੇ।
ਪਹਿਲਣੀ ਹੈ।
ਹਾਂਜੀ,
ਅੱਛਾ ਜੀ, ਬੱਚਾ ਮਗਰ ਇਹਦਾ ਕੀ ਆ ਗਿਆ?
ਇਹ ਬੱਚਾ ਵੱਛਾ ਜੇ ਆ ਜਰਸੀ ਬੱਚਾ ਆ ਗਿਆ।
ਲਓ ਵੀ ਇਹ ਬੱਚਾ ਆ ਗਿਆ ਮਗਰ
ਇਹਦੀ ਵੀਡੀਓ ਬਣੀ ਜੇ, ਵੀਡੀਓ ਵੀ ਬਣੀ ਹੈ, ਬਣਾਈ ਇਹਦੀ ਸੂੰਦੀ ਦੀ ਵੀਡੀਓ ਮੇਰੇ ਕੋਲ ਇਹਦੀ ਇਸ ਵੇਲੇ।
ਆ ਵੀ ਸੂੰਦੀ ਸਾਂਦੀ ਦੀ। ਅੱਛਾ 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 ਅੱਛਾ।
ਹਾਂ,
ਲਓ ਵੀ ਬਾਕੀ ਬੱਚਾ ਦੋਸਤੋ ਬਿਲਕੁਲ ਜਰਸੀ ਬਰੀਡ ਦੇ ਵਿੱਚ ਪਾਤਾ, ਜਿਹੋ ਜਿਹਾ ਸੀਮਨ ਰਖਵਾਇਆ ਉਹੋ ਜਿਹਾ ਬੱਚਾ। ਅੱਜ ਕਿੰਨੇ ਕੁ ਦਿਨਾਂ 'ਚ ਚੱਲਣ ਡਿਆ ਸੂਆ?
ਇਹ ਸੂਏ ਸੱਤ ਅੱਠ ਦਿਨ ਹੋ ਗਏ ਇਹਨੂੰ ਸੂਈ ਨੂੰ।
ਅੱਠ ਸੱਤ ਦਿਨ ਹੋ ਗਏ ਆ। ਲਓ ਵੀ ਅੱਠ ਸੱਤ ਦਿਨਾਂ ਦੇ ਦੌਰਾਨ ਹੁਣ ਦੁੱਧ ਕਿੰਨਾ ਦੇ ਥੱਲੇ ਭਾਜੀ?
ਦੁੱਧ ਬਾਰਾਂ ਤੇਰਾਂ ਕਿਲੋ, ਚੌਦਾਂ ਹੋਊ, ਚੌਦਾਂ ਕਿਲੋ ਦੇ ਕਰੀਬ ਹੋਊ ਦੁੱਧ।
ਚੌਦਾਂ ਕਿਲੋ ਦੇ ਲੱਗ ਸਮ।
ਹਾਂਜੀ,
ਲਓ ਜੀ, ਚੌਦਾਂ ਕਿਲੋ ਦੇ ਲਾਗੇ ਤਾਗੇ ਜਿਹੜਾ ਦੁੱਧ ਆ। ਬਾਕੀ ਰੰਗ ਰੁੰਗ ਵੇਖੋ ਤੁਸੀਂ, ਰੰਗ ਬਾਜ਼ ਆ ਕਰਮਾਂ ਵਾਲੀ, ਬਿਲਕੁਲ ਛੋਟੀ ਬੂਥੀ, ਛੋਟਾ ਕੰਨ, ਕੱਦ ਵੱਡਾ।
ਮੂੰਹ ਛਿੱਗੀ ਆ, ਛੇ ਦੰਦ ਆ।
ਇਹ ਪਿਓਰ ਛਿੱਗੀ ਛੇ ਦੰਦ।
ਹਾਂ, ਪੂਰਾ
ਹੂੰ ਲਓ ਜੀ, ਪਿਓਰ ਛੇ ਦੰਦ ਦੋਸਤੋ ਵੱਛੀ ਤੁਹਾਨੂੰ ਦਿਖਾਉਂਦੇ ਆਪਾਂ। ਚੌਦਾਂ ਕਿਲੋ ਜਿਹੜਾ ਇਸ ਵਕਤ ਦੇ ਥੱਲੇ ਦੁੱਧ ਹਾਜ਼ਰ ਆ। ਹਾਈਟ ਲੈਂਥ ਤੁਸੀਂ ਚੈੱਕ ਕਰੋ, ਕੱਦ ਵੱਡਾ, ਠੀਕ ਆ ਜੀ, ਕੱਦ ਵੱਡਾ ਬਹੁਤ ਵਧੀਆ, ਠੀਕ ਆ ਜੀ। ਹਾਂ, ਤੋਰ ਲਓ। ਮਗਰ ਬੱਚਾ ਮੇਲ ਕਾਫ। ਭਾਜੀ ਐਂ ਗੱਲ ਆ ਵੀ ਬਾਕੀ ਚਵਾਈਆਂ ਚਵੀਆਂ ਚਲੋ ਤੁਹਾਡੇ ਹੱਥਾਂ ਦੇ ਵਿੱਚੋਂ ਨਿਕਲ ਗਿਆ, ਸਾਰੀਆਂ ਸਾਫ ਸੁਥਰੀਆਂ ਨੇ।
ਚੋਣ ਇੱਕ ਨੰਬਰ ਹੈ, ਚੋਣ ਚੋਣ ਵਧੀਆ ਇੱਕ ਨੰਬਰ ਹੈ।
ਅਗਲੀ ਵਾਰ ਵੀ ਵੀਰੇ ਕੱਢ ਲਿਆ ਜੇ। ਤੇ ਇਹ ਦੋਸਤੋ ਚਵਾਈਆਂ ਚੁਵਾਈਆਂ ਇੱਕ ਨੰਬਰ ਤੇ। ਇਹਦਾ ਮੁੱਲ ਕੀ ਦੱਸਿਆ ਸੀ?
ਹਾਂਜੀ, ਇਹਦਾ ਮੁੱਲ ਸੱਠ, ਇਹ ਹਾਂ ਨਾ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਬਵੰਜਾ ਦੀ ਐਂਡ ਤੋਂ ਬਸ ਲਾਸਟ ਹੀ ਹੈ ਬਸ।
ਹਾਂਜੀ ਹਾਂਜੀ, ਆ ਬਾਕੀ ਮੁੱਲ ਨੂੰ।
ਲਓ ਦੋਸਤੋ, ਡਿਮਾਂਡ ਸੱਠ ਕਰਾ ਲਓ ਚਾਹੇ ਕੁਛ ਵੀ ਆ, ਬਵੰਜਾ ਹਜ਼ਾਰ ਦੀ ਲੈ ਦੇ ਆ।
ਹਾਂ ਹਾਂਜੀ,
ਅਗਲੀ ਨੈਕਸਟ ਆਪਾਂ ਤੁਹਾਨੂੰ ਪੰਜਵੇਂ ਨੰਬਰ ਤੇ ਵਹਿੜ ਕੱਢ ਕੇ ਦਿਖਾ ਦਿੰਦੇ ਆ ਬਾਹਰ ਇੱਧਰ।
ਆਓ ਜੀ ਮਹਾਰਾਜ,
ਕੋਈ ਹੈਗੀ ਸਾਡੇ ਮਤਲਬ ਦੀ ਕੋਈ ਕਿ ਮਾਈ ਮੋੜ
ਆਹ ਲਓ ਜੀ,
ਵੇਖੋ ਜੀ ਵੇਖੋ ਮਹਾਰਾਜ, ਕੋਈ ਨਹੀਂ ਮਹਾਰਾਜ,
ਮਾੜਾ ਬੰਦੇ ਨੂੰ ਮਾੜੇ ਬੰਦੇ ਹੱਥ।
ਆਹ ਦੇਖੋ, ਠੀਕ ਆ ਜੀ।
ਹਾਂ ਤੁਹਾਡੀਆਂ ਹੀ ਗਾਵਾਂ।
ਅੱਛਾ ਭਾਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਸੂਆ ਦੂਜਾ ਦੱਸਦੇ, ਤੀਜਾ ਗਿਣੋ ਤੁਸੀਂ।
ਉਹ ਤੀਜਾ ਕੁ ਮੰਨ ਕੇ ਕੋਈ ਕਰ ਲੈ ਸੌਦਾ।
ਹਾਂ,
ਹੂੰ ਅੱਜ ਦਿਨ ਨੂੰ ਕਿੰਨੇ ਹੋ ਗਏ ਆ?
ਦਿਨ ਇਹਨੂੰ ਇਹਦਾ ਵੱਛਾ ਜੇ ਡੱਬਾ, ਦਿਨ ਇਹਨੂੰ ਅੱਠ ਸੱਤ ਹੋ ਹੀ ਗਏ ਸੂਈ ਨੂੰ।
ਆ ਅੱਠ ਸੱਤ ਕੁ ਹੋ ਗਏ ਆ।
ਹਾਂਜੀ, ਇਹ ਤੇ ਬਾਰਾਂ ਤੇਰਾਂ ਕਿਲੋ ਦੁੱਧ ਹੈਗਾ ਜੇ, ਤੇਰਾਂ ਕਿਲੋ ਹੋਊ, ਚੌਦਾਂ ਹੋਵੇ।
ਇਹ ਕਿੰਨੇ ਕੁ ਦੁੱਧ ਤੇ ਚੱਲਣ ਦੀ ਹੁਣ? ਹਾਂ ਹਾਂ, ਅੱਗੋਂ ਘੁਮਾ ਲਿਓ। ਠੀਕ ਹੈ ਜੀ, ਠੀਕ ਆ, ਠੀਕ ਆ। ਲਓ ਵੀ ਇਹ ਤੀਜਾ ਸੂਆ, ਠੀਕ ਆ ਜੀ। ਮਗਰ ਇਹਦੇ ਬੱਚਾ ਮੇਲ ਕਾਫੀ ਆ, ਮਗਰ ਬੱਚਾ।
ਬੱਚਾ ਬੱਚਾ ਜੇ, ਬੱਚਾ ਜੇ।
ਬੱਚੇ ਤੇ ਮਾੜਾ ਲੈ ਚੱਲੀਏ, ਮੂੰਹ ਬੱਚੇ ਤੇ ਲਵਾਈਏ ਮਾੜਾ।
ਅਬ ਆ ਬੱਚੇ ਲਾਗੇ ਲੈ ਜਾ, ਆ ਬੱਚੇ ਲਾਗੇ ਕਰਦੇ ਚੱਲ।
ਠੀਕ ਆ, ਲੈ ਚਲੋ ਜੀ। ਦੁੱਧ ਕਿੰਨਾ ਦੱਸਿਆ ਸਹੀ?
ਦੁੱਧ ਤੇਰਾਂ ਕਿਲੋ ਹੈਗਾ ਜੀ ਹੁਣ।
ਤੇਰਾਂ ਕਿਲੋ ਆ।
ਹਾਂਜੀ।
ਹੂੰ ਲਓ ਵੀ ਦੁੱਧ ਦੋਸਤੋ ਤੇਰਾਂ ਕਿਲੋ ਆ, ਕੱਦ ਇਹਦਾ ਵੀ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ। ਬਾਕੀ ਜਿੰਨੀ ਆ ਵਜਨ weight ਵਾਲੀ ਆ, weight ਵੂਟ ਪੂਰਾ ਤੇ ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਠੀਕ ਆ ਜੀ।
ਬਾਕੀ ਥਣ ਭਾਂਡਾ ਚਵਾਈ ਚੂਈ ਬਹੁਤ ਵਧੀਆ, ਚਵਾਈ ਇੱਕ ਨੰਬਰ।
ਤੇ ਚੋਣ ਚਾਣ ਚੰਗੀ ਆ। ਇਹਦਾ ਕੀ ਰਹੂਗਾ ਲੈਣ ਦੇਣ, ਅੱਜ ਕੀ ਕਰਾਂਗੇ?
ਇਹਦਾ ਲੈਣ ਦੇਣ ਪੰਜਾਹ ਹਜ਼ਾਰ ਦੀ ਹਾਂ ਨਾ ਹੀ।
ਪੰਜਾਹ ਦੀ ਦੇ ਦਾਂਗੇ।
ਹਾਂਜੀ, ਮੁੱਲ ਜਿੰਨਾ ਮਰਜ਼ੀ ਕਰਾ ਲਓ, ਪਚਵੰਜਾ ਕਰਾ ਲਓ, ਸੱਠ ਕਰਾ ਲਓ, ਪੰਜਾਹ ਹਜ਼ਾਰ ਦੀ ਹਾਂ ਨਾ ਹੀ।
ਹਾਂ, ਠੀਕ ਆ ਜੀ। ਲਓ ਵੀ ਪੰਜਾਹ ਹਜ਼ਾਰ ਦੀ ਮਿਲ ਜੂਗੀ। ਤੀਜਾ ਸੂਆ ਜਿਹੜੀ ਆਪਾਂ ਤੁਹਾਨੂੰ ਦਿਖਾਈ ਹੈ, ਨੰਬਰ ਪੰਜਵੇਂ ਨੰਬਰ ਤੇ ਦਿਖਾਈ ਸੀਗੀ।
ਹਾਂਜੀ,
ਅੱਗੇ ਨੈਕਸਟ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਛੇਵੇਂ ਨੰਬਰ ਤੇ ਆ। ਐਚ ਐਫ ਤੇ ਕੋਈ ਜਰਸੀ ਦਾ ਕ੍ਰੋਸ ਮੰਨ ਸਕਦਾ, ਕੱਦ ਵੱਡਾ ਪੂਰਾ, ਠੀਕ ਆ ਜੀ। ਬਲੈਕ ਰੰਗ ਦੇ ਵਿੱਚ ਆ। ਤੇ ਇਹ ਵੱਛੀ ਕਿੰਨਵਾਂ ਸੂਆ ਭਾਜੀ ਬਿੱਲਾ ਜੀ?
ਓਏ ਤੀਜੇ ਸੂਏ ਗਿਣ ਲਓ ਤੁਸੀਂ, ਦੂਜੇ ਦਸ ਗਿਣ ਲਓ, ਤੀਜੇ ਗਿਣ ਲਓ, ਇਹਦੇ ਮਗਰ ਵੱਛੀ ਜਿਹਾ ਹੋਈ ਆ ਜਿਹੜੀ।
ਠੀਕ ਆ ਜੀ, ਠੀਕ ਆ ਜੀ। ਆ ਮਗਰ ਵੱਛੀ ਆ ਗਈ ਆ, ਬਿਲਕੁਲ ਬਲੈਕ ਹੀ ਆਪ ਆ ਤੇ ਬਲੈਕ ਹੀ ਵੱਛੀ ਆ।
ਹਾਂਜੀ ਹਾਂਜੀ,
ਲਓ ਜੀ, ਠੀਕ ਆ। ਤੇ ਕਿੰਨਾ ਦੁੱਧ ਦੱਸਿਆ ਜੀ?
ਦੁੱਧ ਬਾਰਾਂ ਕਿਲੋ ਹੈਗਾ ਜਿਹਦਾ।
ਬਾਰਾਂ ਕਿਲੋ ਆ।
ਹਾਂਜੀ,
ਹਾਂ, ਲੈ ਤੋਰ ਲੋ ਗਾਂ ਨੂੰ।
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਆ ਸੂਈ ਨੂੰ।
ਤੇ ਪੰਜਾਂ ਚੌਂ ਦਿਨਾਂ ਦੀ ਸੂਈ ਆ ਤੇ ਬਾਰਾਂ ਕਿਲੋ ਹੈ ਆ ਦੁੱਧ।
ਹਾਂਜੀ,
ਬਾਕੀ ਥਣ ਪੂਰਾ ਲੰਬਾ, ਠੀਕ ਆ ਜੀ। ਨੋਕ ਵਾਲਾ ਥਣ ਆ, ਹੱਥੀ ਮੁੱਠੀ ਵਾਲਾ ਥਣ ਲੱਗਾ ਕਰਮਾਂ ਵਾਲੀ ਨੂੰ। ਤੇ ਵਜਨ ਲੋਡ ਪੂਰਾ ਬੈਠਦਾ, ਠੀਕ ਆ। ਵੱਡੀਆਂ ਬੈੜਾਂ ਦੇ ਵਿੱਚ ਹੀ ਇਹਦੀ ਆਪਾਂ ਗਿਣਤੀ ਕਰ ਸਕਦੇ ਆ। ਤੇ ਬਾਕੀ ਨਸਲ ਜਾਤ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬਲੈਕ ਰੰਗ, ਥਣ ਦੇ ਵਾ ਪੂਰੀ ਹੱਥੀ ਮੁੱਠੀ ਵਾਲਾ। ਇਹਦਾ ਮੁੱਲ ਕੀ ਰਹੂਗਾ ਅੱਜ?
ਇਹਦਾ ਮੁੱਲ ਸੱਠ ਤੇ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ, ਪਚਵੰਜਾ ਦੀ।
ਹਾਂਜੀ,
ਠੀਕ ਆ ਜੀ। ਮਾਲ ਮਤਲਬ ਇਹ ਵੀ ਬਿਲਕੁਲ ਸੂਤ ਸੂਤ ਜਿਹਾ ਦੇ ਦਈਏ ਬਿਲਕੁਲ।
ਮੈਂ ਨਾ ਮੈਂ ਮੁੱਲ ਹੀ ਉਸੇ ਹਿਸਾਬ ਨਾਲ ਦੱਸਣ ਡਿਆ ਵੀ ਜ਼ਿਆਦਾ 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 ਮੰਗਣਾ ਨਹੀਂਗਾ ਤੇ ਜ਼ਿਆਦਾ ਮੰਗ ਕੇ ਕੀ ਕਰਨਾ, ਢਿੱਡ ਹੀ ਭਰਨਾ ਆਪਦਾ ਹੀ।
ਹਾਂ ਹਾਂ ਵੀ ਜਾਇਜ਼ ਹੀ, ਮੈਂ ਵੀ ਦੱਸਣ ਡਿਆ ਵੀ ਪੂਰੇ ਜਾਇਜ਼ ਹੀ ਮਾਲ ਆ ਪੂਰਾ। ਹੂੰ ਬਿਲਕੁਲ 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 ਬਿਲਕੁਲ। ਲਓ ਵੀ ਇਹ ਪਸ਼ੂ ਦੋਸਤੋ ਉਹਨਾਂ ਹੀ ਮੁੱਲ ਕੀਤਾ ਜਾਂਦਾ ਜਿੰਨੇ ਰੇਟ ਤੇ ਦੇ ਦੇਣੇ ਆ, ਵਿੱਚੋਂ ਕਿ ਮਾਨਤਾਨ ਮੌਕੇ ਤੇ ਦੋ ਚਾਰ ਸੌ ਇੱਧਰ ਉੱਧਰ ਜਿਹੜਾ ਉਹ ਜਿਹੜਾ ਹੋ ਜਾਊਗਾ ਛੋਟ ਛੱਪਾ।
ਉਹ ਗਾਹ ਲੈ ਹਾਂ,
ਤੇ ਅਗਲੀ ਇਹ ਰੇਟ ਦੀ ਕੀ ਡਿਟੇਲ ਹੋਊਗੀ?
ਇਹ ਸੂਈ ਆ ਵੱਛੀ, ਮ- ਵੱਛਾ ਮਗਰ ਜੇ ਇਹਦੇ, ਚਾਰ ਪੰਜ ਦਿਨ ਹੋ ਗਏ ਸੂਈ ਨੂੰ ਇਹਨੂੰ ਵੀ।
ਠੀਕ ਆ ਜੀ,
ਇਹ ਥੱਲੇ ਤੇਰਾਂ ਚੌਦਾਂ ਕਿਲੋ ਦੁੱਧ ਹੈਗਾ ਜੇ, ਪਹਿਲਾ ਸੂਆ ਜੇ।
ਠੀਕ ਆ ਜੀ। ਲਓ ਜੀ,
ਇਹਨੂੰ ਤੇ ਰੱਸੀ ਅਸੀਂ ਪਾਈ ਏ ਤੇ ਖੁੱਲੀ ਫਿਰਦੀ ਸੀ ਉੱਥੇ ਸ਼ੈੱਡ 'ਚ।
ਆਹ ਠੀਕ ਆ ਜੀ। ਇਸ ਵਕਤ ਹੁਣ ਤੇਰਾਂ ਚੌਦਾਂ ਕਿਲੋ ਤੇ ਚੱਲਣ ਡਈ ਆ।
ਹਾਂਜੀ,
ਠੀਕ ਆ। ਸੂਆ ਕਿੰਨਾ ਦੱਸਿਆ ਜੀ?
ਸੂਆ ਪਹਿਲਾ ਹੀ ਜੇ, ਪਹਿਲਾ ਸੂਆ ਪਲੂਣ ਹੀ ਹੈ ਜੇ ਤੇ।
ਪਹਿਲਾਂ ਨੀ ਵੱਛੀ ਆ। ਠੀਕ ਆ।
ਹਾਂਜੀ,
ਲਓ ਜੀ, ਪਹਿਲਾ ਹੀ ਸੂਆ, ਠੀਕ ਆ ਜੀ। ਤੇ ਵੱਛੀ ਬਹੁਤ ਖੂਬਸੂਰਤ ਆ, ਬਿਲਕੁਲ ਬਲੈਕ ਜੈਡ, ਠੀਕ ਹੈ। ਜੈਡ ਬਲੈਕ ਆਪਾਂ ਕਹਿ ਦਿੰਦੇ ਆ, ਬਿਲਕੁਲ ਇੱਕ ਰੰਗ ਕਾਲੀ।
ਹਾਂ ਕੁੜੀ ਆ, ਕਾਲਾ,
ਹਾਂ, ਹਨੇਰੇ ਨੂਰੇ ਚ ਖੁੱਲ ਗਈ ਤਾਂ ਲੱਭਣੀ ਵੀ ਔਖੀ ਹੈ।
ਮੈਂ ਨਾ ਪੈ ਕੁੜੀ ਵਾ ਜਿਵੇਂ ਕਾਲਾ ਜਾਮਣੂ ਹੁੰਦਾ ਇਸ ਤਰ੍ਹਾਂ ਦੀ ਆ।
ਲਓ ਵੀ, ਇਹਦੇ ਮਗਰ ਕੀ ਸੀ ਬੱਚਾ?
ਲੱਤ ਇਹਦੇ ਮਗਰ ਵੱਛਾ, ਉਹ ਵੇ ਚਲ ਗਈ ਵੱਛੇ ਤੇ,
ਬੱਚਾ ਮੇਲ ਕਾਫ। ਹਾਂ
ਇਹੋ ਵੱਛਾ ਜਿਹਦੇ ਕੋਲ ਖਲੋਤੀ ਹੈ।
ਬਿਲਕੁਲ ਜੀ।
ਠੀਕ ਆ। ਤੇ ਦੁੱਧ ਐਨ ਬਿਲਕੁਲ ਜਿਹੜਾ ਐਗਜ਼ੈਕਟ ਜਿਹੜਾ ਚੌਦਾਂ ਕਿਲੋ, ਚੌਦਾਂ ਕਿਲੋ ਦੁੱਧ।
ਵਾਹ, ਚੌਦਾਂ ਕਿਲੋ ਦੁੱਧ ਹੈਗਾ ਜੀ ਇਹਦਾ ਵੀ। ਹਾਂਜੀ,
ਲਓ ਦੋਸਤੋ, ਬਾਕੀ ਰੰਗ ਰੁੰਗ ਬਹੁਤ ਸੋਹਣਾ, ਇੱਕ ਰੰਗ ਬਿਲਕੁਲ ਬਲੈਕ ਵਹਿੜ ਆ, ਬਹੁਤ ਖੂਬਸੂਰਤ ਚੰਗੀ ਆ।
ਧਿਆਨ ਧਿਆਨ ਨਾਲ
ਚੌਦਾਂ ਕਿਲੋ ਦੁੱਧ ਤਾਂ ਇਸ ਵਕਤ ਚੱਲਣ ਡਈ ਆ, ਬੱਚਾ ਇਹਦੇ ਮਗਰ ਆ, ਮੇਲ ਕਾਫ ਆ। ਤੇ ਚਵਾ ਚਵੂ ਦੀ ਬਿਲਕੁਲ ਇੱਕ ਨੰਬਰ ਆ।
ਚੋਣ ਇੱਕ ਨੰਬਰ ਆ।
ਚੋਣ ਦੇ ਵਿੱਚ ਕੋਈ ਪਸ਼ੂ ਮਾੜਾ ਨਹੀਂਗਾ, ਕੋਈ ਕੋਈ ਸ- ਕੋਈ ਡਿਫੈਕਟ ਫੂਕਟ ਹੋਇਆ ਤਾਂ ਪਹਿਲਾਂ ਹੀ ਜਿਹੜੀ ਗੱਲ ਦੱਸੀ ਜਾਊਗੀ, ਠੀਕ ਆ।
ਨਾ ਨਾ ਜੀ, ਉਹ ਪਹਿਲਾਂ ਦੱਸੀ ਜਾਊਗੀ ਇੱਥੇ।
ਆ ਆ ਦੇਖੋ ਦੇਖੋ ਇਹਦਾ ਭਾਜੀ ਕੀ ਕਰਾਂਗੇ ਅੱਜ ਫਿਰ ਲੈਣ ਦਾ?
ਇਹਦਾ ਲੈਣ ਦੇਣ ਮੁੱਲ ਤਾਂ ਪਝੱਤਰ ਹੀ ਮੰਗਦੇ, ਸੱਤਰ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਹੈ ਐਂਡ ਤੋਂ ਐਂਡ ਪੈਂਹਠ।
ਹਾਂਜੀ, ਪੈਂਹਠ ਹਜ਼ਾਰ ਦੀ ਦੇ ਦਾਂਗੇ ਬੱਚੀ ਇਹ।
ਠੀਕ ਆ ਵੀ।
ਹਾਂਜੀ,
ਲਓ ਦੋਸਤੋ, ਲਾਸਟ ਤੋਂ ਲਾਸਟ ਪੈਂਹਠ ਹਜ਼ਾਰ ਦੀ ਤੁਹਾਨੂੰ ਵੱਛੀ ਮਿਲ ਜੂਗੀ। ਇਸ ਤੋਂ ਬਾਅਦ ਅਗਲੀ ਨਾ- ਅਗਲੀ ਵੀ ਕੱਢ ਲਿਓ ਵੀਰ, ਆ ਡੱਬੀ ਖੋਲ ਲਿਆਓ।
ਆ ਡੱਬੀ ਵੈਲ ਲੈ ਖੋਲ ਕੇ, ਧਿਆਨ ਨਾਲ ਲੱਗ ਫੜੀ।
ਇਹਦਾ ਇਹਦਾ ਕਿਵੇਂ ਵੇਰਵਾ?
ਇਹਦੇ ਬੱਚੀ ਥੱਲੇ ਮੇਰੇ ਹਿਸਾਬ ਨਾਲ ਤੇਰਾਂ ਚੌਦਾਂ ਕਿਲੋ ਬੋਲਾ ਹੀ ਆ ਜੇ, ਪਰਸੋਂ ਸੂਈ ਜੇ।
ਪਰਸੋਂ ਦੀ ਸੂਈ ਆ, ਤੇਰਾਂ ਚੌਦਾਂ ਕਿਲੋ ਬੋਲੇ ਬੋਲਾ।
ਹਾਂਜੀ, ਰੱਸੀ ਚੁੱਕ ਕੇ ਰੱਖ, ਰੱਸੀ ਆ। ਹੌਲੀ ਹੌਲੀ, ਪਹਿਲੇ ਸੂਏ ਚਾਰ ਦੰਦ।
ਹੂੰ ਪਹਿਲਾਂ ਵੀ ਕਿ ਦੂਜੇ? ਹਾਂ, ਲਓ ਵੀ ਚੌਗੀ ਵੱਛੀ ਆ, ਠੀਕ ਆ ਜੀ।
ਹੌਲੀ ਹੌਲੀ।
ਸੋ ਚੌਗੀ ਵੱਛੀ, ਮੂੰਹੋਂ ਦੰਦੀ ਚਾਰ, ਪਹਿਲਾ ਸੂਆ ਪਲੂਣ ਵੱਛੀ ਸੂਈ ਆ, ਠੀਕ ਆ ਜੀ। ਤੇ ਤਕਰੀਬਨ ਬੋਲਾ ਬੋਲਾ ਇਹਦੇ ਥੱਲੇ ਜਿਹੜਾ ਹੁਣ ਚੱਲ ਰਿਹਾ
ਆਓ ਜੇ ਬੱਚਾ, ਉਹ ਬੱਚੇ ਦੇ ਹੀ ਬਹੁਤ ਤੇਰਾਂ ਚੌਦਾਂ ਕਿਲੋ ਹੈਗਾ ਜੀ ਹੁਣ। ਇਹ ਵੀਹ ਕਿਲੋ ਵੀਹ ਪਲੱਸ ਵਾਲੀ ਹੈ ਬੱਚੀ।
ਤੇਰਾਂ ਚੌਦਾਂ ਕਿਲੋ। ਹਾਂ, ਬੜੀ ਸ਼ਾਨਦਾਰ ਆ।
ਇਹ ਘਰ ਦੀ ਹੈ ਵੈਰ, ਇਹ ਘਰ ਦੀ ਬੱਚੀ ਆ।
ਆਪਣੇ ਕੋਲੋਂ ਆਪਣੇ ਪਹਿਲਾਂ ਫਾਰਮ ਤੇ ਸੀਗੀ ਉਹ।
ਆਹੋ, ਇੱਥੇ ਹੀ ਘਰੇ ਪਾਲੀ ਏ।
ਆਹੋ, ਇਹ ਮੈਨੂੰ ਨਾ ਬੱਚਾ ਹੀ ਆਪਾਂ ਪਾਲਿਆ ਹੋਇਆ ਇਹਦਾ ਹਨਾ, ਬੱਚਾ ਛੋਟੀ ਘਰ ਦੀ ਵੱਛੀ ਪਾਲੀ।
ਆਹੋ, ਘਰ ਦੀ ਬੱਚੀ ਪਾਲੀ ਆ। ਇੱਕ ਵੇਚਤੀ ਆ, ਦੋ ਤਿਆਰ ਹੋਈਆਂ ਸੀ, ਇੱਕ ਵੇਚਤੀ ਆ।
ਹਾਂ,
ਇਹ ਹੁਣ ਤਿਆਰ ਹੋਈ, ਚਾਰ ਦੰਦ ਹੈ ਜੇ।
ਲਓ ਦੋਸਤੋ, ਪਿਓਰ ਜਿਹੜੀ ਕਨਫਰਮ ਚੌਕੀ ਚਾਰ ਦੰਦ ਵੱਛੀ ਆ। ਸੋ ਸਟਾਰਟਿੰਗ ਬਹੁਤ ਵਧੀਆ ਕੀਤੀ ਕਰਮ ਵਾਲੀ ਨੇ ਬੋਲੇ ਤੇ।
ਇਹ ਜਰਸੀ ਆ, ਜਰਸੀ ਆ ਗਾਂ,
ਹਾਂ, ਤੇ ਇਹ ਬਿੱਲਾ ਵੀਰ ਘਰੋਂ ਸੇਲ ਕਰਦਾ ਪਿਆ ਦੋਸਤੋ। ਇਸੇ ਫਾਰਮ ਤੇ ਅਸੀਂ ਵੱਛੀ ਛੋਟੀ ਹੁੰਦੀ ਵੀ ਵੇਖੀ ਸੀਗੀ, ਤਕਰੀਬਨ ਦੋ ਤਿੰਨ ਵੱਛੀਆਂ ਵੀਰ ਨੇ ਸਾਂਭੀਆਂ ਸੀ ਘਰੇ, ਤੇ ਉਹ ਪਹਿਲਾਂ ਦੀਆਂ ਵੇਚਤੀਆਂ ਜਿਹੜੀਆਂ ਘਰੋਂ ਸੀ, ਉਹ ਦੂਜੀਆਂ ਵੱਛੀਆਂ ਤਿਆਰ ਸੀ।
ਇਹ ਘਰ ਦੀ ਤਿਆਰ ਕੀਤੀ ਹੈ ਵੈੜ। ਆਹੋ, ਉਹੋ ਹੀ ਹੈ, ਉਹ ਵੈੜ ਆ ਤੇ ਜਿਹੜੀਆਂ ਤਿਆਰ ਹੋਣ ਡਈਆਂ ਵੈੜਾਂ ਉਹੋ ਹੀ ਆ ਤੇ ਉਹਨਾਂ ਚੋਂ ਹੀ ਇੱਕ ਇਹ ਤੇ ਇੱਕ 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 ਆ ਪਿਛਲੇ ਮਹੀਨੇ ਵੇਚੀ ਆ, ਇੱਕ ਇਹ ਤਿਆਰ ਹੋਈ ਆ, ਦੋ ਹੀ ਤਿਆਰ ਹੋਈਆਂ, ਬਾਕੀ ਉਹ ਅੰਦਰ ਆ, ਨਿੱਕਾ ਪੋਸ਼ ਅੰਦਰ ਰਹਿ ਗਿਆ ਜੇ।
ਅੱਛਾ ਜੀ, ਠੀਕ ਠੀਕ ਆ, ਠੀਕ ਆ, ਠੀਕ ਆ। ਕਿੰਨ ਹਾਂ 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 ਹੂੰ ਹੂੰ ਹੂੰ, ਠੀਕ ਆ।
ਬਹੁਤ ਸੋਹਣੀ ਵੱਛੀ ਬਣੀ ਆ।
ਅਹ ਇਹ ਕਿੰਨੇ ਬੋਲੇ ਕਿੰਨੇ ਤੇ ਚੱਲਣ ਡਈ ਹੈ?
ਬੌਲਾ ਤੇਰਾਂ ਚੌਦਾਂ ਕਿਲੋ ਹੈਗਾ ਜੀ ਹੁਣ।
ਹੂੰ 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 ਲਓ ਦੋਸਤੋ, ਤੇਰਾਂ ਚੌਦਾਂ ਕਿਲੋ ਬੋਲੇ ਤੋਂ ਸਟਾਰਟਿੰਗ ਆ।
ਵੀਹ ਕਿਲੋ ਦੁੱਧ ਚਵਾ ਜੂਗੀ।
ਵੱਛੀ ਬੜੀ ਪਲੀ ਗੁਲੀ ਆ, ਸੰਭੀ ਸੁਭੀ ਚੰਗੀ ਆ। ਤੇ ਬਾਕੀ ਠੀਕ ਆ ਜੀ।
ਦੁੱਧ ਸੰਧੂ ਸਾਹਿਬ ਵੀਹ ਕਿਲੋ ਦੇ ਜੂ ਵੱਛੀ। ਹਾਂਜੀ, ਚਵਾ ਪੋਲੀ ਰੂ ਵਰਗੀ ਪੋਲੀ ਆ, ਆਪੇ ਦੁੱਧ ਕੁੜੀ ਵਾ, ਧਾਰ ਆਪੇ ਨਿਕਲਦੀ ਇਹਦੀ।
ਸੋ ਹੈ ਵੀ ਇਸੇ ਫਾਰਮ ਦੀ ਸ਼ਾਨ ਆ। ਹੂੰ ਅੱਛਾ ਭਾਜੀ, ਇਹ ਫਿਰ ਕਿੰਨੇ ਦੀ ਹੁੰਦੀ, ਕਿੰਨੇ ਦੀ ਦਵਾਂਗੇ ਅੱਜ?
ਇਹਦਾ ਜੀ ਮੁੱਲ ਤੇ ਅੱਸੀ ਵੀ ਮੰਗਦੇ, ਪਚਾਸੀ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਐਂਡ ਤੋਂ ਐਂਡ ਪਝੱਤਰ ਹਜ਼ਾਰ ਦੀ ਆ।
ਹਾਂ,
ਬਾਕੀ ਥਾਣ ਬੜਾ ਨੂੰ ਹਨਾ।
ਬਾਕੀ ਦੁੱਧ ਵੀਹ ਕਿਲੋ ਸੰਧੂ ਸਾਹਿਬ ਚਵਾਊਗੀ ਵੱਛੀ ਇਹ।
ਹਾਂ, ਲਓ ਦੋਸਤੋ, ਥਾਣ ਥੂਣ ਦੀ ਕੁਆਲਿਟੀ ਬਹੁਤ ਖੂਬਸੂਰਤ ਆ ਵੀ, ਬਿਲਕੁਲ ਲੰਬਾ ਦਾਣਾ, ਹੱਥੀ ਮੁੱਠੀ ਵਾਲਾ।
ਹਾਂਜੀ,
ਜਿਹੜੇ ਮੇਰੇ ਭਰਾ ਨੇ ਘਰੇ, ਭਾਵੇਂ ਘਰੇ ਸਾਂਭਣ ਵਾਲੇ ਵੀਰ ਨੇ ਲਿਜਾਣੀ ਹੈ, ਚਾਹੇ ਕੋਈ ਕਾਰੀਗਰ ਵੀਰ ਲੈ ਕੇ ਜਾਂਦਾ, ਵੱਛੀ ਬਹੁਤ ਸੋਹਣੀ ਆ, ਗਿਫਟ ਹੀ ਆ, ਬਹੁਤ ਪਿਆਰੀ ਵੱਛੀ ਆ, ਠੀਕ ਆ ਜੀ।
ਹਾਂ,
ਤੇ ਮੋਟੇ ਡਾਬਾ, ਰੰਗ ਪ੍ਰਿੰਟ ਬਹੁਤ ਵਧੀਆ। ਤੇ ਪਝੱਤਰ ਹਜ਼ਾਰ ਦੀ ਐਂਡ ਤੋਂ ਐਂਡ ਜਿਹੜੀ ਦਿੱਤੀ ਜਾਊਗੀ, ਬਹੁਤ ਵਧੀਆ।
ਅਗਲੀ ਇੱਕ ਨੈਕਸਟ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਹੈ, ਇਹ ਕਿੰਨਵਾਂ ਸੂਆ ਹੋਊਗੀ?
ਹਾਂ, ਡੱਬੀ ਇਹ ਸੂਆ ਦੂਜਾ ਜੇ।
ਦੂਜਾ ਸੂਆ।
ਹਾਂਜੀ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਭਾਜੀ?
ਇਹਨੂੰ ਵੀ ਚਾਰ ਕੁ ਦਿਨ ਹੋ ਗਏ ਜੀ ਸੂਈ ਨੂੰ।
ਚਾਰ ਕੁ ਦਿਨ ਹੋ ਗਏ।
ਹਾਂਜੀ, ਇਹ ਗਿਆਰਾਂ ਬਾਰਾਂ ਕਿਲੋ ਬੋਲਾ ਹੋਊਗਾ ਥੱਲੇ ਇਹਦੇ।
ਠੀਕ ਹੈ ਜੀ, ਗਿਆਰਾਂ ਬਾਰਾਂ ਕਿਲੋ।
ਹਾਂਜੀ
ਲਓ ਦੋਸਤੋ, ਅੱਜ ਦੂਜੇ ਤੀਜੇ ਦਿਨ ਦੇ ਦੌਰਾਨ ਜੋ ਬੋਲਾ ਇਹਨਾਂ ਦੇ ਥੱਲੇ ਉਹੀ ਦੱਸਿਆ ਜਾ ਰਿਹਾ। ਅੱਗੇ ਦੁੱਧ ਮੇਰਾ ਭਰਾ ਕੋਈ ਚੰਗੀ ਸੇਵਾ ਕਰ ਲੂਗਾ, ਦੁੱਧੋਂ ਜਿੰਨੀ ਸੇਵਾ ਕਰ ਲਓਗੇ ਉਸ ਅਕੋਰਡਿੰਗ ਤੁਸੀਂ ਦੁੱਧ ਚੋਲੋਗੇ। ਬੱਚਾ ਜੀ ਇਹਦੇ ਮਗਰ ਵੀ?
ਹਾਂਜੀ, ਇਹਦਾ ਬੱਚਾ ਜੇ।
ਠੀਕ ਹੈ ਜੀ।
ਇਹਦਾ ਬੱਚਾ ਕਿੱਥੇ ਬੱਧਾ ਜੀ? ਉਹ ਵੇਖ ਉੱਧਰ ਵਾੜਿਆ ਟੋਕੇ ਨਾਲ ਬੱਧਾ।
ਲਓ ਜੀ, ਆ ਤੋਰ ਲਓ। ਇਹ ਬਾਰਾਂ ਤੇਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਹੀ ਆ।
ਹਾਂਜੀ।
ਹੂੰ ਲਓ ਦੋਸਤੋ, ਇਹ ਜਿਹੜੀ ਵੱਛੀ ਆਪਾਂ ਤੁਹਾਨੂੰ ਐਂਡ ਦੇ ਵਿੱਚ ਦਿਖਾਈ ਹੈ, ਠੀਕ ਹੈ ਜੀ। ਤੇ ਇਹਦਾ ਬਿੱਲਾ ਸਿਰ ਕਿੰਨਾ ਮੁੱਲ ਕਰਾਂਗੇ ਆਪਾਂ ਲੈਣ ਦੇਣ ਐਂਡ ਵਾਲੀ ਵੱਛੀ ਦਾ?
ਇਹ ਸੰਧੂ ਸਾਹਿਬ ਮੁੱਲ ਇਹਦਾ ਪੈਂਹਠ ਤੇ ਬਾਹਠ ਹਜ਼ਾਰ ਦੀ ਇਹ ਵੀ ਦੇ ਦਾਂਗੇ।
ਬਾਹਠ ਦੀ।
ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਵੱਛੀ ਇਹ ਵੀ ਬਾਹਠ ਹਜ਼ਾਰ ਦੀ ਮਿਲ ਜੂਗੀ, ਠੀਕ ਹੈ ਜੀ। ਤੇ ਇੱਕ ਤੋਂ ਇੱਕ ਖਰੇ ਪਸ਼ੂ ਆ, ਤਕਰੀਬਨ ਬਾਰਾਂ ਬਾਰਾਂ ਤੇਰਾਂ ਚੌਦਾਂ ਚੌਦਾਂ ਦੇ ਦੌਰਾਨ ਜਿਹੜਾ ਬੋਲਾ ਬੋਲਾ ਇਹਨਾਂ ਥੱਲੇ ਹੁਣ ਚੱਲਣ ਡਿਆ, ਕੋਈ ਪੰਜਾਂ ਚੌਂ ਚੌਂ ਦਿਨਾਂ ਦੀਆਂ ਸੂਈਆਂ ਥੱਲੇ ਆ। ਤੇ ਵਹਿੜਾਂ ਤੁਹਾਨੂੰ ਤਕਰੀਬਨ ਆਪਾਂ ਨੌ ਕੁ ਨਾਗ ਦਿਖਾਏ ਆ, ਜਿਨ੍ਹਾਂ ਦੇ ਵਿੱਚੋਂ ਤਕਰੀਬਨ ਸਾਰੇ ਪਸ਼ੂ ਸਾਰੇ ਸੋਏ ਸਵਾਏ ਆਲਮੋਸਟ, ਠੀਕ ਆ ਜੀ। ਤੇ ਬਾਕੀ ਜਿੰਨੀ ਵੀ ਆਪਣੀ ਮਨ ਦੀ ਸਰਦੀ ਤਸੱਲੀ ਆ, ਤੁਸੀਂ ਇੱਥੇ ਆਣ ਕੇ ਦੋ ਟਾਈਮ ਚੋਣੀ ਆ, ਚਾਰ ਟਾਈਮ ਚੋਣੀ ਆ, ਜਿੱਦਾਂ ਮਰਜ਼ੀ ਮੇਰਾ ਭਰਾ ਤੁਸੀਂ ਤਸੱਲੀ ਕਰ ਲਿਓ। ਤੇ ਇੱਕ ਭਾਜੀ ਬਿੱਲਾ ਸਿਰ ਜੀ ਆਪਣੇ ਨੰਬਰ ਕਰ ਦਈਏ ਸਾਂਝੇ,
ਹਾਂਜੀ।
ਫੋਨ ਨੰਬਰ ਦੱਸ ਦਿਆ ਜੀ।
ਅਠਾਨਵੇਂ ਸੱਤ ਸੌ ਅੱਸੀ ਗਿਆਰਾਂ ਚਾਰ ਪਝੱਤਰ ਤੇ ਦੂਜਾ ਅਠਾਨਵੇਂ ਸੱਤ ਸੌ ਅਠਾਹਠ ਚੁਰਾਸੀ ਚਾਰ ਸੌ ਸੱਠ।
ਹਾਂਜੀ ਹਾਂਜੀ ਹਾਂਜੀ।
ਨੰਬਰ ਪਹਿਲੇ ਹੀ ਆ ਜਿਹੜੇ ਚੱਲਣ ਡਏ ਆ ਨੰਬਰ, ਉਹ ਆ, ਉਹ ਮੇਰੇ ਕੋਲ ਹੀ ਆ ਹੁਣ।
ਅੱਛਾ, ਜਿਹੜਾ ਨਿਤਿਨ ਦੇ ਕੋਲ ਹੁੰਦਾ ਸੀ ਨੰਬਰ। ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂ, ਨੰਬਰ ਉਹੀ ਚੱਲਣ ਡਏ ਨੇ ਸਾਰੇ। ਹਾਂਜੀ।
ਲਓ ਦੋਸਤੋ, ਨੰਬਰ ਬਿਲਕੁਲ ਸੇਮ ਹੀ ਰਹਿਣ ਵਾਲੇ ਆ, ਠੀਕ ਹੈ ਜੀ। ਪਹਿਲਾਂ ਵੀ ਜਿਹੜੇ ਆਪਾਂ ਇਸ ਫਾਰਮ ਤੋਂ ਵੀਡੀਓ ਪਾਈਆਂ ਨੇ, ਉਹ ਨੰਬਰ ਸੇਮ ਰਹਿਣ ਵਾਲੇ ਆ। ਨੰਬਰ ਸਕਰੀਨ ਦੇ ਉੱਪਰ ਚੱਲਣ ਰਹੇ ਆ, ਨੰਬਰਾਂ ਤੇ ਕਾਲ ਕਰੋ, ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।